ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਸਮੋਸਾ, ਬਿਲਕੁਲ ਮਾਰਕੀਟ ਸਟਾਈਲ ਜੀ। ਅੱਜ ਆਪਾਂ ਇਸ ਨੂੰ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ, ਜੋ ਕਿ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਹੋਵੇਗਾ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਢਾਈ ਸੌ ਗ੍ਰਾਮ ਮੈਦਾ ਲਿਆਗਾ, ਤੁਸੀਂ ਇੱਕ ਕੌਲੀ ਲੈ ਸਕਦੇ ਹੋ। ਇਸ ਵਿੱਚ ਆਪਾਂ ਥੋੜਾ ਜਿਹਾ ਨਮਕ ਪਾਵਾਂਗੇ ਤੇ ਥੋੜੀ ਜੀ ਆਪਾਂ ਜੀ ਅਜਵਾਇਣ ਲਈ ਆ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾਗਾ। ਹੁਣ ਆਪਾਂ ਇਸ ਵਿੱਚ ਚਾਰ ਚਮਚ ਦੇਸੀ ਘੀ ਦੇ ਐਡ ਕਰਾਂਗੇ। ਦੇਸੀ ਘੀ ਪਾਉਣ ਨਾਲ ਜੀ ਆਪਣਾ ਜੋ ਸਮੋਸਾ ਗਾ ਉਹ ਬਹੁਤ ਹੀ ਖਸਤਾ ਬਣ ਕੇ ਤਿਆਰ ਹੁੰਦਾਗਾ। ਦੇਸੀ ਘੀ ਪਾ ਕੇ ਜੀ ਆਪਾਂ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ, ਤਾਂ ਕਿ ਜੀ ਆਪਣਾ ਦੇਸੀ ਘੀ ਮੈਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਸ ਨੂੰ ਪੰਜ ਮਿੰਟ ਲਗਭਗ ਲੱਗ ਜਾਣਗੇ ਜੀ ਮਿਕਸ ਕਰਨ ਲੱਗੇ। ਦੇਖੋ ਜੀ, ਜਦੋਂ ਇਸ ਤਰੀਕੇ ਦਾ ਇਹ ਬਣ ਜਾਵੇ ਲੱਡੂ ਜਿਹਾ, ਤਾਂ ਸਮਝੋ ਆਪਣਾ ਦੇਸੀ ਘੀ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈਗਾ ਮੈਦੇ ਵਿੱਚ। ਹੁਣ ਆਪਾਂ ਜੀ ਇਸ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਸ ਦਾ ਇੱਕ ਸਖਤ ਡੋ ਤਿਆਰ ਕਰ ਲਵਾਂਗੇ, ਯਾਨੀ ਕਿ ਜਿੰਨੀ ਆਪਣੀ ਨਾਰਮਲ ਰੋਟੀ ਹੁੰਦੀ ਹੈ ਜੀ, ਆਪਾਂ ਆਟਾ ਬਣਾ ਕੇ ਤਿਆਰ ਕਰਦੇ ਹਾਂ ਨਾਰਮਲ ਰੋਟੀ ਲਈ, ਉਸ ਤੋਂ ਥੋੜਾ ਜਿਹਾ ਸਖਤ ਆਟਾ ਬਣਾ ਕੇ ਆਪਾਂ ਇਹ ਤਿਆਰ ਕਰਨਾਗਾ। ਹੁਣ ਆਪਾਂ ਇਸ ਉੱਪਰ ਥੋੜਾ ਜਿਹਾ ਘੀ ਲਗਾ ਕੇ ਹੱਥ ਨਾਲ ਜੀ ਸਾਰੇ ਡੋ ਉੱਪਰ ਲਗਾ ਕੇ ਇਸ ਨੂੰ ਗਿੱਲਾ ਕੱਪੜਾ ਦੇ ਕੇ ਵੀਹ ਮਿੰਟਾਂ ਲਈ ਰੈਸਟ ਲਈ ਰੱਖ ਦਵਾਂਗੇ। ਹੁਣ ਆਪਾਂ ਜੀ ਦੇਖੋ ਇੱਕ ਪੈਨ ਲਿਆਗਾ, ਇਸ ਵਿੱਚ ਆਪਾਂ ਸਰੋਂ ਦਾ ਤੇਲ ਪਾਇਆ ਥੋੜਾ ਜਿਹਾ। ਜਦੋਂ ਇਹ ਚੰਗੀ ਤਰ੍ਹਾਂ ਜੀ ਆਪਣਾ ਤੇਲ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਸੁੱਕਾ ਧਨੀਆ ਪਾਉਣਾਗਾ, ਥੋੜਾ ਜਿਹਾ ਜੀਰਾ, ਬਰੀਕ ਕੱਟਿਆ ਹੋਇਆ ਪਿਆਜ਼, ਹਰੀਆਂ ਮਿਰਚਾਂ। ਹੁਣ ਆਪਾਂ ਇਸ ਨੂੰ ਇੱਕ ਮਿੰਟ ਲਈ ਹੀ ਰੋਸਟ ਕਰਨਾ ਜੀ, ਜ਼ਿਆਦਾ ਨਹੀਂ, ਸਿਰਫ ਇੱਕ ਮਿੰਟ ਲਈ। ਇੱਕ ਮਿੰਟ ਹੋ ਚੁੱਕਿਆ ਜੀ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਥੋੜੀ ਜੀ ਆਪਾਂ ਰੈੱਡ ਚਿੱਲੀ ਪਾਵਾਂਗੇ, ਥੋੜੀ ਜੀ ਹਲਦੀ, ਥੋੜਾ ਜਿਹਾ ਗਰਮ ਮਸਾਲਾ, ਅੱਧਾ ਚਮਚ ਧਨੀਆ ਪਾਊਡਰ। ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ।
ਹੁਣ ਆਪਾਂ ਜੀ ਇਸ ਵਿੱਚ ਬੋਇਲ ਕੀਤੇ ਹੋਏ ਆਲੂ ਪਾਵਾਂਗੇ। ਆਪਾਂ ਨੇ ਜੀ ਮੀਡੀਅਮ ਸਾਈਜ਼ ਦੇ ਪੰਜ ਆਲੂ ਲਏ ਸੀ ਇਹ। ਦੋ ਕੁ ਮਿੰਟ ਲਈ ਜੀ ਆਪਾਂ ਇਸ ਨੂੰ ਮੀਡੀਅਮ ਗੈਸ ਤੇ ਆਲੂਆਂ ਨੂੰ ਪਕਾਉਣਾਗਾ ਤਾਂ ਕਿ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਆਲੂਆਂ ਵਿੱਚ। ਹੁਣ ਆਪਾਂ ਜੀ ਇਸ ਵਿੱਚ ਬੋਇਲ ਕੀਤੇ ਹੋਏ ਥੋੜੇ ਜਿਹੇ ਮਟਰ ਪਾਵਾਂਗੇ, ਲਗਭਗ ਹਾਫ ਕੌਲੀ, ਤੇ ਥੋੜਾ ਜਿਹਾ ਆਪਾਂ ਨੇ ਜੀ ਪਨੀਰ ਲਿਆਗਾ, ਇਹ ਵੀ ਆਪਾਂ ਨੇ ਹਾਫ ਕੌਲੀ ਲਈ ਹੈ। ਇਸ ਨੂੰ ਵੀ ਆਪਾਂ ਬਰੀਕ ਕੱਟ ਲਿਆਗਾ, ਛੋਟੇ ਛੋਟੇ ਪੀਸ ਕਰੇ ਨੇ ਜੀ ਆਪਣੇ ਪਨੀਰ ਦੇ। ਜਿਸ ਤਰੀਕੇ ਨਾਲ ਜੀ ਆਪਾਂ ਮਾਰਕੀਟ ਵਿੱਚ ਜਾ ਕੇ ਸਮੋਸਾ ਖਾਂਦੇ ਆ, ਬਿਲਕੁਲ ਉਸੇ ਤਰੀਕੇ ਦਾ ਹੀ ਆਪਾਂ ਆਪਣੇ ਘਰ ਵਿੱਚ ਵੀ ਬੜੀ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਜੀ ਇਸ ਵਿੱਚ ਦੇਖੋ ਕਸੂਰੀ ਮੇਥੀ ਲਈ ਆ ਲਗਭਗ ਇੱਕ ਚਮਚ, ਇਸ ਨੂੰ ਹੱਥ ਤੇ ਪਾ ਕੇ ਹਲਕਾ ਜਿਹਾ ਹੱਥਾਂ ਨਾਲ ਕ੍ਰਸ਼ ਕਰਕੇ ਇਸ ਨੂੰ ਫੇਰ ਐਡ ਕਰਾਂਗੇ। ਹੁਣ ਆਪਾਂ ਜੀ ਇਸ ਵਿੱਚ ਹਰਾ ਧਨੀਆ ਪਾਵਾਂਗੇ, ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੋ ਕੁ ਮਿੰਟ ਜੀ ਆਪਾਂ ਇਸ ਨੂੰ ਪਕਾਉਣਾਗਾ ਆਲੂਆਂ ਨੂੰ ਹੋਰ। ਦੇਖੋ ਜੀ ਕਿੰਨੀ ਵਧੀਆ ਆਪਣੀ ਸਮੋਸੇ ਵਾਲੀ ਸਟਫਿੰਗ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਜੀ ਦੇਖੋ ਜੀ ਗੈਸ ਬੰਦ ਕਰ ਦੇਣਾਗਾ, ਇਸ ਤੋਂ ਜ਼ਿਆਦਾ ਨਹੀਂ ਆਪਾਂ ਨੇ ਇਸ ਨੂੰ ਪਕਾਉਣਾ। ਹੁਣ ਆਪਾਂ ਇਸ ਨੂੰ ਠੰਡਾ ਹੋਣ ਦੇਵਾਂਗੇ। ਦੇਖੋ ਜੀ ਆਪਣੇ ਡੋ ਨੂੰ ਪਏ ਨੂੰ ਵੀਹ ਮਿੰਟ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਇਹ ਕਿੰਨਾ ਵਧੀਆ ਸੌਫਟ ਬਣ ਕੇ ਤਿਆਰ ਹੋਇਆਗਾ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਮੈਸ਼ ਕਰਕੇ ਹੱਥਾਂ ਨਾਲ, ਹੁਣ ਆਪਾਂ ਜੀ ਦੇਖੋ ਇਸ ਦੇ ਪੀਸ ਕਰ ਲੈਣੇ ਨੇ। ਆਪਾਂ ਇਸ ਦੇ ਇਕੁਅਲ ਪੀਸ ਕਰਾਂਗੇ। ਦੇਖੋ ਇਸ ਤਰੀਕੇ ਦੇ ਜੀ ਪੇੜੇ ਬਣਾ ਕੇ ਆਪਾਂ ਨੇ ਤਿਆਰ ਕਰ ਲਏ ਨੇ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਇੱਕ ਪੇੜਾ ਲੈ ਕੇ ਦੇਖੋ ਇਸ ਤਰੀਕੇ ਨਾਲ ਆਪਾਂ ਪੇੜਾ ਬਣਾ ਲੈਣਾਗਾ। ਦੇਖੋ ਜੀ ਹੁਣ ਆਪਾਂ ਇਸ ਉੱਪਰ ਮੈਦਾ ਲਗਾ ਲਵਾਂਗੇ। ਦੇਖੋ ਮੈਦਾ ਲਗਾ ਕੇ ਆਪਾਂ ਨੇ ਜੀ ਹੁਣ ਹਲਕਾ ਜਿਹਾ ਇਸ ਨੂੰ ਹੱਥਾਂ ਨਾਲ ਇਸ ਤਰੀਕੇ ਨਾਲ ਪ੍ਰੈਸ ਕਰਕੇ ਹੁਣ ਆਪਾਂ ਇੱਕ ਵੇਲਣੇ ਨਾਲ ਇਸ ਨੂੰ ਵੇਲ ਲੈਣਾਗਾ।
ਇਸ ਨੂੰ ਜੀ ਆਪਾਂ ਲੰਬਾ ਹੀ ਵੇਲਣਾ ਗਾ, ਰੋਟੀ ਦੀ ਤਰ੍ਹਾਂ ਆਪਾਂ ਇਸ ਨੂੰ ਗੋਲ ਨਹੀਂ ਵੇਲਣਾ। ਦੇਖੋ, ਇਸ ਤਰੀਕੇ ਨਾਲ ਲੰਬਾ ਵੇਲ ਲੈਣਾ ਜੀ। ਹੁਣ ਆਪਾਂ ਕੀ ਕਰਨਾ ਜੀ, ਇਸ ਨੂੰ ਵਿੱਚ ਤੋਂ ਕੱਟ ਲੈਣਾ ਗਾ। ਇਸ ਦੇ ਦੋ ਪੀਸ ਬਣਾ ਲਵਾਂਗੇ ਵਿੱਚ ਤੋਂ ਕੱਟ ਕੇ। ਇਸ ਤਰੀਕੇ ਨਾਲ ਜੀ ਆਪਾਂ ਸਾਰੇ ਪੇੜੇ ਬਣਾ ਕੇ ਉਸ ਦੇ ਪੀਸ ਕੱਟ ਕੇ ਸਮੋਸਿਆਂ ਲਈ ਰੈਡੀ ਕਰ ਲਵਾਂਗੇ। ਦੇਖੋ ਜੀ, ਸਾਰੇ ਆਪਾਂ ਨੇ ਪੀਸ ਕੱਟ ਕੇ ਦੇਖੋ ਇਸ ਤਰੀਕੇ ਦੇ ਰੈਡੀ ਕਰ ਲਏ ਨੇ। ਥਿਕਨੈਸ ਦੇਖੋ ਜੀ ਤੁਸੀਂ ਇੰਨੀ ਕੁ ਹੀ ਰੱਖਣੀ ਆ। ਹੁਣ ਆਪਾਂ ਜੀ ਦੇਖੋ ਇੱਕ ਪੀਸ ਲੈ ਕੇ ਹੁਣ ਆਪਾਂ ਇਸ ਉੱਪਰ ਹਲਕਾ ਜਿਹਾ ਪਾਣੀ ਲਗਾ ਦੇਵਾਂਗੇ ਕਾਰਨਰ ਤੇ। ਹੁਣ ਆਪਾਂ ਇਸ ਨੂੰ ਦੇਖੋ ਚੱਕ ਕੇ ਦੋਨੇ ਸਾਈਡਾਂ ਨੂੰ ਇਸ ਤਰੀਕੇ ਨਾਲ ਹੱਥਾਂ ਨਾਲ ਦਬਾ ਕੇ ਚੰਗੀ ਤਰ੍ਹਾਂ ਇਸ ਨੂੰ ਇੱਕ ਕੋਨ ਦੇ ਰੂਪ ਵਿੱਚ ਤਿਆਰ ਕਰ ਲੈਣਾ ਜੀ। ਜਿਸ ਤਰੀਕੇ ਦੀ ਆਪਣੀ ਆਈਸਕ੍ਰੀਮ ਵਾਲੀ ਕੋਨ ਹੁੰਦੇ ਜੀ, ਉਸ ਤਰੀਕੇ ਦਾ ਦੇਖੋ ਆਪਾਂ ਨੇ ਇਸ ਨੂੰ ਬਣਾ ਲੈਣਾ ਗਾ। ਹੁਣ ਆਪਾਂ ਇਸ ਵਿੱਚ ਸਟਫਿੰਗ ਭਰਾਂਗੇ। ਤੁਸੀਂ ਸਟਫਿੰਗ ਆਪਣੀ ਇੱਛਾ ਅਨੁਸਾਰ ਭਰ ਸਕਦੇ ਹੋ ਜੀ, ਵੱਧ ਜਾਂ ਘੱਟ। ਹੁਣ ਆਪਾਂ ਜੀ ਇਸ ਦੇ ਕਾਰਨਰ ਤੇ ਫਿਰ ਪਾਣੀ ਲਗਾ ਕੇ ਚੰਗੀ ਤਰ੍ਹਾਂ ਜੀ ਇਸ ਨੂੰ ਦੇਖੋ ਇਸ ਤਰੀਕੇ ਨਾਲ ਫੋਲਡ ਕਰਦੇ ਹੋਏ ਸਮੋਸੇ ਨੂੰ ਬੰਦ ਕਰ ਦਵਾਂਗੇ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਜੀ ਆਪਾਂ ਇਸ ਨੂੰ ਬੰਦ ਕਰਨਾਗਾ। ਇਸ ਨੂੰ ਜੀ ਦੇਖੋ ਇਥੋਂ ਚੰਗੀ ਤਰ੍ਹਾਂ ਬੰਦ ਕਰ ਦੇਣਾਗਾ ਤਾਂ ਕਿ ਇਹ ਤੇਲ ਵਿੱਚ ਜਦੋਂ ਆਪਾਂ ਇਸ ਨੂੰ ਫਰਾਈ ਕਰੀਏ ਇਹ ਖੁੱਲੇ ਨਾ। ਇਸ ਤਰੀਕੇ ਨਾਲ ਜੀ ਆਪਾਂ ਸਾਰੇ ਸਮੋਸੇ ਬਣਾ ਕੇ ਰੈਡੀ ਕਰ ਲੈਣੇ ਨੇ। ਦੇਖੋ ਜੀ, ਸਾਰੇ ਸਮੋਸੇ ਆਪਾਂ ਬਣਾ ਕੇ ਰੈਡੀ ਕਰ ਲਏ ਨੇ। ਹੁਣ ਆਪਾਂ ਇਸ ਨੂੰ ਫਰਾਈ ਕਰਾਂਗੇ। ਹੁਣ ਆਪਾਂ ਜੀ ਇੱਕ ਕੜਾਹੀ ਵਿੱਚ ਰਿਫਾਈਂਡ ਆਇਲ ਲਿਆਗਾ। ਇਸ ਨੂੰ ਆਪਾਂ ਪਹਿਲਾਂ ਚੈੱਕ ਕਰਾਂਗੇ ਕਿ ਇਹ ਕਿੰਨਾ ਕੁ ਗਰਮ ਆ, ਕਿਉਂਕਿ ਆਪਾਂ ਇਸ ਨੂੰ ਜਦੋਂ ਥੋੜਾ ਜਿਹਾ ਇਹ ਗਰਮ ਹੋ ਜਾਵੇ ਫਿਰ ਆਪਾਂ ਇਸ ਵਿੱਚ ਸਮੋਸਿਆਂ ਨੂੰ ਫਰਾਈ ਕਰ ਸਕਦੇ ਹਾਂ। ਜ਼ਿਆਦਾ ਗਰਮ ਨਹੀਂ ਕਰਨਾ ਜੀ ਆਪਾਂ ਨੇ ਤੇਲ, ਹਲਕਾ ਜਿਹਾ ਗਰਮ ਜਦੋਂ ਹੋ ਗਿਆ ਉਦੋਂ ਹੀ ਆਪਾਂ ਇਸ ਵਿੱਚ ਸਮੋਸਿਆਂ ਨੂੰ ਫਰਾਈ ਕਰਨਾਗਾ। ਤੇ ਗੈਸ ਦਾ ਜੀ ਜੋ ਆਪਣਾ ਫਲੇਮ ਆ ਉਹ ਆਪਾਂ ਲੋ ਰੱਖਣਾਗਾ, ਲੋ ਤੋਂ ਥੋੜਾ ਜਿਹਾ ਹੀ ਤੇਜ਼ ਰੱਖਣਾਗਾ, ਜ਼ਿਆਦਾ ਨਹੀਂ ਜੀ। ਲਗਭਗ ਇਸ ਨੂੰ ਹੁਣ ਆਪਾਂ ਪੰਦਰਾਂ ਮਿੰਟਾਂ ਲਈ ਇਸੇ ਤਰੀਕੇ ਨਾਲ ਹੀ ਆਪਾਂ ਇਸ ਨੂੰ ਫਰਾਈ ਕਰੀ ਜਾਣਾਗਾ। ਜਦੋਂ ਇਹ ਜੀ ਲਾਈਟ ਗੋਲਡਨ ਬਰਾਊਨ ਕਲਰ ਦੇ ਹੋ ਗਏ ਉਦੋਂ ਆਪਾਂ ਇਸ ਨੂੰ ਨਿਕਾਲ ਲੈਣਾ ਜੀ।
ਜੇ ਆਪਾਂ ਜੀ ਤੇਜ਼ ਗੈਸ ਤੇ ਸਮੋਸਿਆਂ ਨੂੰ ਫਰਾਈ ਕਰਿਆ ਤਾਂ ਇਹ ਉੱਪਰੋਂ ਹੀ ਪੱਕ ਜਾਣਗੇ, ਤਾਂ ਇਹ ਵਿੱਚੋਂ ਜੋ ਮੈਦਾ ਗਾ ਉਹ ਕੱਚਾ ਰਹਿ ਜਾਵੇਗਾ, ਫਿਰ ਇਹ ਖਸਤਾ ਬਣ ਕੇ ਤਿਆਰ ਨਹੀਂ ਹੋਣੇ ਹੈਗੇ। ਇਸ ਕਰਕੇ ਆਪਾਂ ਇਸ ਨੂੰ ਲੋ ਤੋਂ ਥੋੜਾ ਜਿਹਾ ਹੀ ਤੇਜ਼ ਰੱਖਣਾ ਗੈਸ, ਤਾਂ ਕਿ ਇਹ ਹੌਲੀ ਹੌਲੀ ਪੱਕੀ ਜਾਣ ਤੇ ਇੱਕਦਮ ਖਸਤਾ ਬਣ ਕੇ ਤਿਆਰ ਹੋਣ। ਇਸ ਨੂੰ ਟਾਈਮ ਤਾਂ ਜ਼ਰੂਰ ਲੱਗਦਾ ਜੀ, ਪਰ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਦੇਖੋ, ਇਸ ਤਰੀਕੇ ਦਾ ਇਹ ਕਲਰ ਹੋ ਚੁੱਕਿਆ ਹੈਗਾ ਜੀ। ਹੁਣ ਆਪਾਂ ਇਸ ਨੂੰ ਥੋੜਾ ਜਿਹਾ ਹੋਰ ਫਰਾਈ ਕਰਾਂਗੇ ਪੰਜ ਕੁ ਮਿੰਟਾਂ ਲਈ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਦੇਖੋ ਜੀ, ਸਾਰੇ ਸਮੋਸੇ ਆਪਣੇ ਬਣ ਕੇ ਰੈਡੀ ਨੇ। ਹੁਣ ਆਪਾਂ ਇਸ ਨੂੰ ਨਿਕਾਲ ਲੈਣਾਗਾ। ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਏ ਨੇ ਜੀ। ਇਸੇ ਤਰੀਕੇ ਨਾਲ ਜੀ ਆਪਾਂ ਦੂਸਰੇ ਸਮੋਸਿਆਂ ਨੂੰ ਵੀ ਫਰਾਈ ਕਰ ਲੈਣਾਗਾ। ਦੇਖੋ ਜੀ, ਕਿੰਨੇ ਵਧੀਆ ਲੱਗ ਰਹੇ ਨੇ, ਸਾਰੇ ਆਪਾਂ ਨੇ ਫਰਾਈ ਕਰ ਲਏ ਨੇ ਸਮੋਸੇ। ਤੇ ਹੁਣ ਆਪਾਂ ਜੀ ਤੁਹਾਨੂੰ ਦੇਖੋ ਇੱਕ ਪੀਸ ਆਪਾਂ ਤੁਹਾਨੂੰ ਚੱਕ ਕੇ ਦਿਖਾਵਾਂਗੇ ਕਿ ਇਹ ਕਿੰਨਾ ਖਸਤਾ ਬਣ ਕੇ ਤਿਆਰ ਹੋਏਗਾ। ਬਿਲਕੁਲ ਮਾਰਕੀਟ ਦੀ ਤਰ੍ਹਾਂ ਬਣਿਆ ਜੀ ਇਹ। ਜਿਸ ਤਰੀਕੇ ਨਾਲ ਮਾਰਕੀਟ ਵਾਲਾ ਸਮੋਸਾ ਆਉਂਦਾ, ਦੇਖੋ ਉਸੇ ਤਰੀਕੇ ਦਾ ਇਹ ਬਣ ਕੇ ਤਿਆਰ ਹੋਇਆਗਾ। ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜੀ ਇਸ ਦੀ ਪਲੇਟਿੰਗ ਕਰਾਂਗੇ। ਇਸ ਨੂੰ ਹਰੀ ਜਾਂ ਲਾਲ ਚਟਨੀ ਇਮਲੀ ਦੇ ਨਾਲ ਆਪਾਂ ਇਸ ਨੂੰ ਖਾ ਸਕਦੇ ਹਾਂ ਜੀ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ।